ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੀਆਂ ਸੰਗਤਾਂ ਇਸ ਕਰਕੇ ਜੁੜੇ ਆ ਕਿ ਜਿਹੜੀ ਗਾਗਰ ਲੈ ਕੇ ਜਾਂਦੇ ਆ, ਗਾਗਰ ਵਾਲੀ ਸੇਵਾ ਆਉਂਦੀ ਆ 2 ਵਜੇ। ਸਾਰੀਆਂ ਸੰਗਤਾਂ ਨੂੰ, ਕਿਸੇ ਨੂੰ ਪਤਾ ਨਹੀਂ ਹੈਗਾ, ਕਈ ਸੰਗਤਾਂ ਨੂੰ ਪਤਾ ਹੁੰਦਾ, ਕਈ ਸੰਗਤਾਂ ਨੂੰ ਨਹੀਂ ਪਤਾ। ਤੇ ਅੱਜ ਕਰਕੇ ਆਪਾਂ ਗਾਗਰ ਦੇ ਬਾਰੇ ਜਾਣਕਾਰੀ ਥੋੜ੍ਹੀ ਜਿਹੀ ਲਵਾਂਗੇ ਤੇ ਜਿਹੜੀ ਗਾਗਰ ਲੈ ਕੇ ਜਾਂਦੇ, ਕਿਸ ਵਾਸਤੇ ਲੈ ਕੇ ਜਾਂਦੇ, ਕਿਉਂ ਲੈ ਕੇ ਜਾਂਦੇ। ਤੇ ਕਈ ਸੰਗਤਾਂ ਨੂੰ ਪਤਾ ਹੈਗਾ, ਕਈ ਸੰਗਤਾਂ ਨੂੰ ਨਹੀਂ ਪਤਾ ਹੈਗਾ। ਤੇ ਆਪਾਂ ਅੱਜ ਗਾਗਰ ਦੇ ਬਾਰੇ ਪਤਾ ਕਰਾਂਗੇ ਕੀ ਆ ਕੀ ਨਹੀਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਜਿਹੜੀ ਗਾਗਰ ਲੈ ਕੇ ਆਂਦੇ ਆ 2 ਵਜੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ, ਉਹ ਗਾਗਰ ਗੋਦਾਵਰੀ ਚੋਂ ਲੈ ਕੇ ਜਾਂਦੇ ਆ। ਤੇ ਉਹ ਗਾਗਰ ਇਸ ਵਾਸਤੇ ਲੈ ਕੇ ਜਾਂਦੇ ਆ ਗੁਰੂ ਸਾਹਿਬ ਜੀ ਦੇ ਸਿੰਘਾਸਨ ਦਾ ਇਸ਼ਨਾਨ ਵਾਸਤੇ। ਤੇ ਕਈ ਸੰਗਤਾਂ ਨੂੰ ਲੱਗਦਾ ਵਾ ਕਿ ਗੁਰੂ ਸਾਹਿਬ ਜੀ ਆਪ ਇਸ਼ਨਾਨ ਕਰਦੇ ਆ, ਜਾਂ ਕਛਹਿਰਾ ਹੁੰਦਾ ਜਾਂ ਦਾਤਨ ਹੁੰਦੀ ਆ, ਜਾਂ ਕਈ ਕਈ ਜਿੱਦਾਂ ਜਿੱਦਾਂ ਦੀਆਂ ਗੱਲਾਂ ਸੁਣੀਆਂ ਉੱਦਾਂ ਉੱਦਾਂ ਦੀ ਗੱਲ ਸੁਣਦੇ ਆ ਤੇ ਉੱਦਾਂ ਦੇ ਕਹਿੰਦੇ ਆ। ਤੇ ਅੱਜ ਆਪਾਂ ਇਸ ਬਾਰੇ ਜਾਣਾਂਗੇ ਕਿ ਗਾਗਰ ਕਿਉਂ ਲੈ ਕੇ ਜਾਂਦੇ ਆ। ਤੇ ਗਾਗਰ ਜਿਹੜੀ ਸੇਵਾ ਲੈ ਕੇ ਜਾਂਦੇ ਆ, ਉਹ ਗਾਗਰ ਜਦੋਂ ਭਰ ਕੇ ਲੈ ਕੇ ਜਾਂਦੇ ਆ ਸੱਚਖੰਡ ਸ੍ਰੀ ਹਜ਼ੂਰ ਸਾਹਿਬ, ਤੇ ਉਸ ਗਾਗਰ ਦੇ ਵਿੱਚ ਦੁੱਧ ਪਾਇਆ ਜਾਂਦਾ। ਤੇ ਉਸ ਗਾਗਰ ਦੇ ਵਿੱਚ ਦੁੱਧ ਪਾ ਕੇ ਜਲ ਦੇ ਵਿੱਚ ਉਸ ਜਿਹੜਾ ਮਹਾਰਾਜ ਦਾ ਸਿੰਘਾਸਨ ਆ, ਜਿੱਥੇ ਸ਼ਸਤਰ ਸਜਾਉਂਦੇ ਆ, ਉਸ ਸ਼ਸਤਰਾਂ ਦੇ ਵਿੱਚ, ਉਸ ਸ਼ਸਤਰਾਂ ਦਾ ਜਿਹੜਾ ਸਥਾਨ ਆ ਨਾ, ਉਸ ਸਥਾਨ ਨੂੰ ਸਾਫ਼ ਕਰਦੇ ਆ, ਉਹ ਜਗ੍ਹਾ ਨੂੰ, ਜਿਹੜਾ ਥੜਾ ਮਹਾਰਾਜ ਦਾ ਜਿੱਥੇ ਸਿੰਘਾਸਨ। ਆਪ ਜੀ ਨੇ ਅਰਦਾਸ ਦੇ ਵਿੱਚ ਵੀ ਸੁਣਿਆ ਹੋਊਗਾ ਕਿ ਮਹਾਰਾਜ ਦੇ ਸਿੰਘਾਸਨ ਦੇ ਵਾਸਤੇ, ਆਪ ਜੀ ਦੇ ਸਿੰਘਾਸਨ ਦੇ ਇਸ਼ਨਾਨ ਵਾਸਤੇ ਜਲ ਲੈ ਕੇ ਜਾ ਰਹੇ ਆ। ਤੇ ਆਪ ਜੀ ਨੂੰ ਬੇਨਤੀ ਇਹੋ ਹੀ ਆ ਕਿ ਜਿਹੜਾ ਜਲ ਲੈ ਕੇ ਜਾਂਦੇ ਆ, ਉਹ ਜਲ ਸਿਰਫ ਸਿੰਘਾਸਨ ਦੇ ਇਸ਼ਨਾਨ ਵਾਸਤੇ ਲੈ ਕੇ ਜਾਂਦੇ ਆ, ਜਿਹੜਾ ਸ਼ਸਤਰਾਂ ਦਾ ਸਿੰਘਾਸਨ ਹੁੰਦਾ ਉਹਦੇ ਵਾਸਤੇ ਲੈ ਕੇ ਜਾਂਦੇ ਆ। ਤੇ ਜਿਹੜਾ ਉਹਦੇ ਬਾਅਦ ਦੁੱਧ ਪਾ ਕੇ ਜਲ ਦੇ ਵਿੱਚ ਉਹਦੀ ਸਫਾਈ ਹੁੰਦੀ ਆ, ਸ਼ਸਤਰ ਵਿਛਾਉਂਦੇ ਆ ਉਹਦੇ ਉੱਤੇ, ਸਾਰੇ ਵਸਤਰ ਵਿਛਾ ਕੇ, ਤੇ ਉਸ ਤੋਂ ਬਾਅਦ ਸ਼ਸਤਰ ਬਾਬਾ ਕੁਲਵੰਤ ਸਿੰਘ ਜੀ ਜਿਹੜੇ ਮੇਨ ਜਥੇਦਾਰ ਆ ਤਖਤ ਸ੍ਰੀ ਹਜ਼ੂਰ ਸਾਹਿਬ ਦੇ, ਉਹ ਉੱਥੇ ਦੀ ਸੇਵਾ ਨਿਭਾਉਂਦੇ ਆ ਇਕੱਲੇ ਆਪ ਅੰਦਰ। ਜਦੋਂ ਸਵੇਰੇ ਆਉਂਦੇ ਨੇ ਉਸ ਸਥਾਨ 'ਤੇ, ਤੇ ਉਹਨਾਂ ਨੇ ਆਪਣੀ ਜਿਹੜੀ ਸੇਵਾ ਵਾ ਉਹ ਸੰਪੂਰਨ ਕਰਨੀ ਆ। ਉਹਨਾਂ ਨੇ ਮਹਾਰਾਜ ਦੇ ਸਰੂਪ ਅੰਦਰੋਂ ਲੈ ਕੇ ਆਉਣੇ ਆ ਬਾਹਰ, ਤੇ ਮੁੜ ਕੇ ਜਿਹੜੀ ਗਾਗਰ ਦੀ ਜਲ ਦੀ ਸੇਵਾ ਆ ਉਹ ਅੰਦਰ ਲੈ ਕੇ ਜਾਂਦੇ ਆ, ਉਹਦੇ ਵਿੱਚ ਜਲ ਪਾ ਕੇ ਉਹ ਸੇਵਾ ਜਿਹੜਾ ਸਥਾਨ ਆ ਉਸ ਨੂੰ ਸਾਫ਼ ਕਰਦੇ ਆ, ਸਾਰੀ ਜਗ੍ਹਾ ਨੂੰ ਚੰਗੀ ਤਰ੍ਹਾਂ ਇਸ਼ਨਾਨ ਕਰਾ ਕੇ ਤੇ ਮੁੜ ਕੇ ਸ਼ਸਤਰ ਵਸਤਰ ਵਿਛਾ ਕੇ ਤੇ ਮੁੜ ਕੇ ਉੱਤੇ ਸ਼ਸਤਰ ਨੂੰ ਸਜਾਉਂਦੇ ਆ। ਉਹ ਸ਼ਸਤਰ ਨੂੰ ਸਜਾ ਕੇ ਮੁੜ ਕੇ 6:30 ਵਜੇ ਤੋਂ ਬਾਅਦ ਮਹਾਰਾਜ ਦੇ ਸਰੂਪ ਨਿਕਲਦੇ ਦੋ, ਤੇ ਉਸ ਤੋਂ ਬਾਅਦ ਮਹਾਰਾਜ ਦੇ ਦਰਸ਼ਨ ਹੁੰਦੇ। ਜਿਹੜੇ ਅੰਦਰ ਦੇ ਸ਼ਸਤਰ ਆ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੰਘਾਂ ਦੇ ਸ਼ਸਤਰ ਆ, ਮਹਾਰਾਜ ਦੇ ਸ਼ਸਤਰ ਆ ਜਿੰਨੇ ਵੀ, ਉਹ ਸਾਰਿਆਂ ਸ਼ਸਤਰਾਂ ਦੇ ਦਰਸ਼ਨ ਹੁੰਦੇ ਆ। ਤੇ 6:30 ਤੋਂ ਲੈ ਕੇ 7:30 ਵਜੇ ਤੱਕ ਮਹਾਰਾਜ ਦੇ ਦਰਵਾਜ਼ੇ ਖੁੱਲ੍ਹਦੇ ਆ, ਸਾਰੀ ਸੰਗਤ ਦਰਸ਼ਨ ਕਰਦੀ ਆ।
ਤੇ ਇਸ ਤੋਂ ਬਾਅਦ ਜਿਹੜੇ ਗਾਗਰ ਦੀ ਸੇਵਾ ਆ, ਉਹ ਜਿਹੜਾ ਜਲ ਆ, ਉਹ ਮੁੜ ਕੇ ਜਿਹੜਾ ਪ੍ਰਸ਼ਾਦ ਦੇ ਲਾਗੇ ਇੱਕ ਮਾਤਾ ਬਹਿੰਦੀ ਆ, ਉਹ ਮਾਤਾ ਜੀ ਉੱਥੇ ਜਲ ਵਰਤਾਉਂਦੇ ਆ। ਉਸ ਜਲ ਨੂੰ ਕਈ ਸੰਗਤਾਂ ਬਾਹਰ ਖੜਦੀਆਂ ਵਾ ਆਪਣੇ ਵਾਸਤੇ ਤੇ ਕਈ ਜਲ ਉੱਥੇ ਛਕਦੇ ਆ। ਤੇ ਇਹ ਜਲ ਗਾਗਰ ਤਾਂ ਲੈ ਕੇ ਜਾਂਦੇ ਆ। ਤੇ ਬਾਕੀ ਜਿਹੜੀ ਆਪ ਜੀ ਸੁਣਦੇ ਹੋ ਗੱਲ ਕਿ ਕੋਈ ਦਾਤਣ, ਕੋਈ ਕਹਿੰਦਾ ਕਿ ਦਾਤਣ ਕਰਦੇ ਆ ਮਹਾਰਾਜ, ਕੋਈ ਕਹਿੰਦਾ ਕਛਹਿਰਾ ਗਿੱਲਾ ਹੁੰਦਾ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਤੇ ਇਸ ਵਾਸਤੇ ਜਿਹੜੀ ਗਾਗਰ ਲੈ ਕੇ ਜਾਂਦੇ ਆ, ਉਹ ਗਾਗਰ ਦਾ ਮਹਾਰਾਜ ਦਾ ਜਿਹੜਾ ਸਿੰਘਾਸਨ ਆ, ਇਸ ਵਾਸਤੇ ਲੈ ਕੇ ਜਾਂਦੇ ਜਿਹੜਾ ਮਹਾਰਾਜ ਦੇ ਸਿੰਘਾਸਨ ਦੀ ਸੇਵਾ ਹੁੰਦੀ ਉੱਥੇ ਦੀ ਪਵਿੱਤਰਤਾ ਵਾਸਤੇ।
ਪਵਿੱਤਰਤਾ ਲਈ, ਠੀਕ।
ਰੋਜ਼ ਉਹਨਾਂ ਨੇ 2 ਵਜੇ ਲੈ ਕੇ ਜਾਣੀ ਆ। 2 ਵਜੇ ਜਿਹੜੇ ਸ਼ਾਮ ਨੂੰ ਜਿਹੜੇ ਸ਼ਸਤਰ ਵਿਖਾਏ ਜਾਂਦੇ ਆ, ਉਹ ਸਾਰੇ ਸ਼ਸਤਰ ਜਿਹੜੇ ਆ ਇੱਕ ਸਾਈਡ 'ਤੇ ਜਮਾ ਦਿੰਦੇ ਗਏ। ਜਮਾਉਣ ਤੋਂ ਬਾਅਦ, ਉਸ ਤੋਂ ਬਾਅਦ ਜਦੋਂ ਸਵੇਰੇ ਮਹਾਰਾਜ ਦਾ ਸਿੰਘਾਸਨ ਜਦੋਂ ਸਾਫ਼ ਕਰਦੇ ਆ, ਉਸ 'ਤੇ ਵਸਤਰ ਵਿਛਾ ਕੇ ਫਿਰ ਸਜਾਉਂਦੇ ਆ ਸ਼ਸਤਰ।
ਇਹ ਰਸਮ ਪੁਰਾਤਨ ਸਮੇਂ ਤੋਂ ਇੰਝ ਹੀ
ਪੁਰਾਤਨ ਸਮੇਂ ਤੋਂ ਇਦਾਂ ਹੀ ਚੱਲਦੀ ਆ, ਤੇ ਗਾਗਰ ਦੀ ਸੇਵਾ ਤਾਂ ਲੈ ਕੇ ਜਾਂਦੇ ਆ।
ਚੱਲਦੀ ਆ ਰਹੀ ਹੈ। ਜੀ ਜੀ।
ਤੇ ਉਸ ਤੋਂ ਬਾਅਦ ਜਿਹੜੇ ਸ਼ਸਤਰ ਆ ਉਹਨੂੰ ਸਜਾਇਆ ਜਾਂਦਾ ਉਹਦੇ ਉੱਤੇ। ਬਾਬਾ ਕੁਲਵੰਤ ਸਿੰਘ ਜੀ ਆਪ ਇਕੱਲੇ ਹੁੰਦੇ ਆ, ਅੰਦਰ ਦੂਜਾ ਬੰਦਾ ਨਹੀਂ ਕੋਈ ਜਾ ਸਕਦਾ, ਸਿਰਫ ਉਹੀ ਸੇਵਾ ਨਿਭਾਉਂਦੇ ਆ। 12-13 ਸਾਲ ਤੋਂ ਆਪ ਦੀ ਉਹਨਾਂ ਦੀ ਸੇਵਾ ਚੱਲ ਰਹੀ ਆ ਉੱਥੇ।
ਸ਼ੁਕਰੀਆ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪ ਜੀ ਨੇ ਜੇ ਗੁਰੂ ਸਾਹਿਬ ਜੀ ਨੇ ਅਗਰ ਆਪ ਜੀ ਨੂੰ ਪਤਾ ਲਾਉਣਾ, ਆਪ ਜੀ ਨੂੰ ਅਗਰ ਜੇ ਪਤਾ ਕਰਨਾ ਵਾ ਕਿ ਗੁਰੂ ਸਾਹਿਬ ਹਾਜ਼ਰ ਨਾਜ਼ਰ ਆ, ਇੱਥੇ ਇੱਕ ਸ਼ਸਤਰ ਆ, ਉਹ ਸ਼ਸਤਰ ਦਾ ਨਾਮ ਆ ਕਰਾਮਾਤੀ ਸ਼ਸਤਰ। ਤੇ ਉਹ ਸ਼ਸਤਰ ਨੂੰ ਸ਼ਾਮ ਨੂੰ ਬਾਬਾ ਕੁਲਵੰਤ ਸਿੰਘ ਜੀ ਅਰਦਾਸ ਤੋਂ ਪਹਿਲਾਂ ਉਸ ਸ਼ਸਤਰ ਨੂੰ ਸਾਰਿਆਂ ਸ਼ਸਤਰਾਂ ਤੋਂ ਥੱਲੇ ਇੱਕ ਕਰਾਮਾਤੀ ਸ਼ਸਤਰ ਆ, ਉਸ ਸ਼ਸਤਰ ਦਾ ਨਾਮ ਆ, ਉਸ ਸ਼ਸਤਰ ਨੂੰ ਸਾਰੇ ਸ਼ਸਤਰਾਂ ਤੋਂ ਥੱਲੇ ਰੱਖਿਆ ਜਾਂਦਾ। ਉਹ ਸ਼ਸਤਰ ਆਪਣੇ ਆਪ ਐਟੋਮੈਟਿਕਲੀ ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਜਦੋਂ ਅਰਦਾਸ ਤੋਂ ਬਾਅਦ ਉਹ ਸ਼ਸਤਰ ਆਪਣੇ ਆਪ ਉੱਪਰ ਆਉਂਦਾ। ਉਹ ਇਸ ਕਰਕੇ ਆਉਂਦਾ, ਗੁਰੂ ਸਾਹਿਬ ਹਾਜ਼ਰ ਨਾਜ਼ਰ ਆ ਆਪ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ। ਤੇ ਇਸ ਕਰਕੇ ਉਹ ਸ਼ਸਤਰ ਸਿਰਫ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਤਖਤ ਇਸ਼ਨਾਨ ਵਾਲੇ ਦਿਨ ਉਹ ਸ਼ਸਤਰ ਦੇ ਦਰਸ਼ਨ ਕਰਾਉਂਦੇ ਸਾਰੀਆਂ ਸੰਗਤਾਂ ਨੂੰ, ਸਾਲ ਦੇ ਇੱਕ ਦਿਨ ਬਸ ਇੱਕ ਵਾਰੀ, ਸਾਲ 'ਚੋਂ ਇੱਕ ਵਾਰੀ। ਤੇ ਆਪ ਜੀ ਨੇ ਦਰਸ਼ਨ ਕਰਨੇ ਤੇ ਹੁਣ ਦੁਸਹਿਰਾ ਆਉਣ ਲੱਗਾ, ਦੀਵਾਲੀ ਤੋਂ ਇੱਕ ਦਿਨ ਪਹਿਲਾਂ ਉਹਦੇ ਦਰਸ਼ਨ ਕਰਾਉਣਗੇ। ਤੇ ਆਪ ਜੀ ਨੇ ਦਰਸ਼ਨ ਕਰਨੇ ਤੇ ਜ਼ਰੂਰ।